ਇਹ ਸਰਕਾਰਾਂ ਕਰਦੀਆਂ ਕੀ? ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ।
ਆਪਣੇ
ਔਰ
ਜਿਹੜੀ ਬਿਜਲੀ ਬੋਰਡ ਦੇ ਧਰਨੇ ਸ਼ਮੂਲੀਅਤ ਕਰੀ ਹੈ, ਜਿਹੜੀ ਕੇਂਦਰ ਤੇ ਪੰਜਾਬ ਸਰਕਾਰ ਹੈ, ਇਹ ਗਰੀਬਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਕੁਚਲਣਾ ਚਾਹੁੰਦੀ ਹੈ। ਮੋਦੀ ਤੇ ਟਰੰਪ ਮਿਲ ਕੇ ਇਹੋ ਜਿਹੇ ਸਮਝੌਤੇ ਕਰ ਰਹੇ ਹੈ ਜਿਹਦੇ ਨਾਲ ਜਿਹੜੀਆਂ ਅਮਰੀਕਾ ਦੀਆਂ ਚੀਜ਼ਾਂ, ਦੁੱਧ ਦੀਆਂ ਚੀਜ਼ਾਂ ਹੋ ਗਈਆਂ, ਮੀਟ, ਮੱਛੀ, ਜਿਹੜੇ ਵੀ ਆ ਕੇ ਉਹ ਇੰਡੀਆ 'ਚ ਵਿਕਣਾ, ਵੇਚਣਾ ਚਾਹੁੰਦੀਆਂ, ਜਿਹੜਾ ਕਿ ਆਪਣੇ ਦੇਸ਼ 'ਚ ਜਿਹੜੇ ਕਿਸਾਨ ਹੈ, ਜਿਹੜਾ ਉਹਨਾਂ ਦੀਆਂ ਚੀ- ਦੁੱਧ ਆ ਜਾਂ ਹੋਰ ਆ, ਉਹ ਬਹੁਤ ਸਸਤਾ ਰੇਟ ਹੋ ਜਾਊਗਾ। ਇਹਦੇ ਕਰਕੇ ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਵੀ ਜੇ ਉਹ ਇੱਧਰ ਆ ਕੇ ਚੀਜ਼ਾਂ ਵੇਚਣੀਆਂ ਦਾ ਚੋਰੀ ਮੋਰੀ ਨਾਲ ਵੇਚਣਾ ਚਾਹੁੰਦੀਆਂ। ਹਾਲੇ ਕੋਈ ਸਰਕਾਰ ਐਲਾਨ ਨਹੀਂ ਕਰ ਰਹੀ, ਪਰ ਸਾਨੂੰ ਲੱਗਦਾ ਵੀ ਇਹ ਚੋਰ ਮੋਰੀ ਰਾਹੀਂ ਇਸ ਤਰ੍ਹਾਂ ਫੈਸਲੇ ਕਰਕੇ ਜੇ ਕਿਸਾਨਾਂ ਪਰ ਇਹ ਫੈਸਲਾ ਥੋਪਿਆ ਗਿਆ ਤਾਂ ਕਿਸਾਨ ਯੂਨੀਅਨਾਂ, ਜਿਸ ਤਰ੍ਹਾਂ ਹੋਰ ਯੂਨੀਅਨਾਂ ਸਾਰੀਆਂ, ਇਹਦਾ ਸਖਤ ਵਿਰੋਧ ਕਰੂੰਗੀਆਂ।
ਕੇਂਦਰ ਦੀਆਂ ਜਿੰਨੀਆਂ ਵੀ ਟ੍ਰੇਡ ਯੂਨੀਅਨ ਨੇ, ਸੰਯੁਕਤ ਕਿਸਾਨ ਮੋਰਚਾ ਪੰਜਾਬ ਤੇ ਵੱਖ-ਵੱਖ ਜਿਹੜੀਆਂ ਮੁਲਾਜ਼ਮ ਮਜ਼ਦੂਰ ਜਥੇਬੰਦੀਆਂ ਨੇ, ਉਹਦੀ ਹਿੰਦੁਸਤਾਨ ਦੀ ਅੱਜ ਦੇਸ਼ ਵਿਆਪੀ ਹੜਤਾਲ ਰੱਖੀ ਗਈ ਸੀਗੀ। ਬਿਜਲੀ ਸੋਧ ਐਕਟ ਦੇ ਵਿਰੋਧ ਦੇ ਵਿੱਚ, ਲੇਬਰ ਕਾਨੂੰਨਾਂ ਦੇ ਵਿਰੋਧ ਦੇ ਵਿੱਚ, ਬਿਜਲੀ ਜਿਹੜਾ ਬੀਜ ਸੋਧ ਬਿੱਲ ਹੈ ਤੇ ਹੋਰ ਜਿਹੜੀ ਜਿੰਨੇ ਵੀ ਮੁੱਦੇ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਦੇਸ਼ ਭਰ ਦੇ ਵਿੱਚ ਹੜਤਾਲ ਕੀਤੀ ਜਾ ਰਹੀ ਹੈ। ਉਸੇ ਕੜੀ ਦੇ ਵਿੱਚ ਅੱਜ ਸਾਂਝੇ ਤੌਰ ਤੇ ਇਹ ਧਰਨਾ ਦਿੱਤਾ ਗਿਆ।
ਮੰਗਾਂ ਕੀ ਤੁਹਾਡੀਆਂ?
ਮੰਗਾਂ ਜਿਹੜਾ ਹੈਗਾ ਕਿ ਜਿਹੜਾ U S India trade deal ਹੋਈ ਹੈ, ਉਹਦੇ ਬਾਰੇ ਸਾਨੂੰ ਖੁਲਾਸਾ ਕੀਤਾ ਜਾਵੇ ਵੀ ਉਹਦੇ 'ਚ ਕੀਤਾ ਕੀ ਗਿਆ। ਦੂਜਾ ਜਿਹੜਾ ਬਿਜਲੀ ਸੋਧ ਐਕਟ ਜਿਹੜਾ ਕੇਂਦਰ ਸਰਕਾਰ ਲਿਆਉਣਾ ਚਾਹੁੰਦੀ ਹੈ, ਅਸੀਂ ਉਹ ਚਾਹੁੰਦੇ ਹਾਂ ਵੀ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ। ਉਹ ਪੰਜਾਬ ਦੇ ਲੋਕਾਂ ਦੇ, ਆਲ ਓਵਰ ਇੰਡੀਆ ਦੇ ਲੋਕਾਂ ਦੇ ਹੱਕਾਂ ਦੇ ਡੱਕ ਹੈ। ਬੀਜ ਜਿਹੜਾ ਸੋਧ ਬਿੱਲ ਹੈ, ਉਹ ਵੀ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਲੋਕ ਆਮ ਲੋਕਾਂ ਨਾਲ ਧੱਕਾ ਹੈ, ਕਾਰਪੋਰੇਟ ਨੂੰ ਬੜ੍ਹਾਵਾ ਹੈ। ਉਹਦੇ ਕਰਕੇ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ, ਉਹਦੇ ਵਿੱਚ ਇਹ ਦੇਸ਼ ਵਿਆਪੀ ਹੜਤਾਲ ਦਾ ਚੱਲਿਆ।
ਤਾਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਅੱਜ ਕਿਸਾਨ ਮੋਰਚਾ ਵੱਲੋਂ ਤੇ ਟ੍ਰੇਡ ਯੂਨੀਅਨਸ ਵੱਲੋਂ ਵੀ, ਬਿਜਲੀ ਬੋਰਡ ਤੋਂ ਵੀ ਤੇ ਧਰਨਾ ਕਰਕੇ ਐਸ ਡੀ ਐਮ ਦਫ਼ਤਰ ਆਏ ਨੇ, ਮੰਗ ਪੱਤਰ ਵੀ ਦੇ ਦੇਣੇ। ਮੈंने ਮੰਗ ਪੱਤਰ ਨੂੰ ਲੈ ਲਈ ਤੇ ਇਹ ਮੰਗ ਪੱਤਰ ਦੇ ਜੋ ਵੀ ਚਾਰ ਪੁਆਇੰਟ ਚਾਰ ਪੰਜ ਪੁਆਇੰਟਾਂ ਨੇ ਤੇ ਉਹਦੇ ਸਾਰਿਆਂ ਦੇ ਰਿਗਾਰਡਿੰਗ ਜਿਹੜੇ ਉਸਮੇ ਓਲਡ ਪੈਨਸ਼ਨ ਸਕੀਮ ਦਾ ਵੀ ਜ਼ਿਕਰ ਕੀਤਾ ਹੋਇਆ। ਇਹ ਸਾਰੇ ਪੁਆਇੰਟਾਂ ਜੋ ਵੀ ਉਹਨਾਂ ਦੇ ਮੰਗ ਹੈ, ਉਹ ਉੱਪਰ ਡੀ ਸੀ ਆਫਿਸ ਕੇ ਥਰੂ ਨਾ ਸਰਕਾਰ ਨੂੰ ਭੇਜਿਆ ਜਾਵੇਗਾ।